ਨੇ। ਇਹ ਜਾਣੀ ਕਿ ਮੈਂ ਕਹਿੰਦਾ ਇਹ ਉਹ ਟਿਕਟਾਂ ਨੇ ਵੀ ਜਿਹਨੂੰ ਕਦੇ ਜ਼ਿੰਦਗੀ 'ਚ ਇਨਾਮ ਨਹੀਂ ਲੱਗਿਆ, ਜਿਹਦਾ ਖਾਤਾ ਨਹੀਂ ਖੁੱਲਿਆ, ਆਹ ਵਾਲੀਆਂ ਪਾ ਲਓ।
ਹਾਂ, ਇਹ ਬਹੁਤ ਕੀਮਤੀ ਹੈ ਤੇ ਬਹੁਤ ਘੈਂਟ ਚੀਜ਼ਾਂ ਨੇ ਇਹ। ਆਹ ਵਾਲੀਆਂ ਪਾ ਲਓ, ਸਹੀ
ਪਰ ਪਰਮਾਤਮਾ ਨੂੰ ਬਸ, ਪਰਮਾਤਮਾ ਦੇ ਹਰ ਇੱਕ ਦਾ ਵਿਸ਼ਵਾਸ ਆ, ਆਪਾਂ ਜ਼ਿਆਦਾ ਵਿਸ਼ਵਾਸ ਕਰਦੇ, ਇਸ ਕਰਕੇ ਛੇ ਕਰੋੜ ਦਾ ਜਿਹੜਾ ਉਦਘਾਟਨ ਹੈ ਇਸ ਆਫਿਸ ਦੇ ਵਿੱਚ ਹੋਣ ਜਾ ਰਿਹਾ ਉੱਨੀ ਅਪ੍ਰੈਲ ਨੂੰ।
ਜੀ। ਉਹਨਾਂ ਦੀ ਸ਼ੇਅਰ ਕਰਨ ਵਾਲਾ ਵੈਸੇ ਵੀ ਦੱਸ ਦਿਓ।
ਸ਼ੇਅਰ ਕਰਨ ਵਾਲਿਆਂ ਨੂੰ ਜੀ ਪੰਜ ਕਸਟਮਰ ਚੁਣੂਗਾ ਰੱਖੜੀ ਤੋਂ ਦੂਜੇ ਦਿਨ। ਪਹਿਲੇ ਨੂੰ ਸੋਨੇ ਦੀ ਅੰਗੂਠੀ, ਦੂਜੇ ਨੂੰ ਐਂਡਰਾਇਡ ਮੋਬਾਈਲ, ਤੀਜੇ ਨੂੰ ਕੀਪੈਡ ਮੋਬਾਈਲ, ਦੋ ਸਰਪ੍ਰਾਈਜ਼ ਗਿਫਟ ਦਵਾਂਗੇ।
ਹੂੰ ਹੂੰ ਤੇ ਲੈ ਵੀ ਦੋਸਤੋ, ਪੂਰੇ ਪੰਜਾਬੀਆਂ ਦੇ ਲਈ ਖੁਸ਼ਖਬਰੀ ਹੈ ਦੋਸਤੋ, ਪੰਡਿਤ ਲਾਟਰੀ ਏਜੰਸੀ ਮਲੇਰਕੋਟਲਾ ਦਾ ਨਵਾਂ ਆਫਿਸ ਖੁੱਲ ਚੁੱਕਿਆ ਤੇ ਆਪਾਂ ਉਸ ਆਫਿਸ ਦੇ ਬਾਹਰ ਖੜੇ ਹਾਂ, ਤੁਸੀਂ ਵੇਖ ਸਕਦੇ ਹੋ, ਤੇ ਨਾਲ ਆਪਣੇ ਖੜੇ ਨੇ ਪੰਡਿਤ ਜੀ। ਪੰਡਿਤ ਜੀ, ਕੀ ਹਾਲ ਚਾਲ ਹੈ
ਬਹੁਤ ਵਧੀਆ ਸਾਰਿਆਂ ਨੂੰ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ।
ਜੀ?
ਠੀਕ ਹੈ ਜੀ, ਤੇ ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਹਰ ਇੱਕ ਹੱਥਕੰਡਾ ਅਜਮਾ ਕੇ ਉਰੇ ਤੱਕ ਪਹੁੰਚਾਇਆ, ਚਾਹੇ ਉਹ ਚੰਗੇ ਕੰਮ ਨੂੰ ਕਰਦੇ, ਸਾਡਾ ਮਾੜਾ ਹੀ, ਪਰ ਵਿਧੀ ਦਾ ਵਿਧਾਨ ਬਣ ਕੇ ਅੱਜ ਪੰਡ ਲਾਟਰੀ ਏਜੰਸੀ ਦਾ ਸ਼ੋਰੂਮ ਖੁੱਲ ਰਿਹਾ।
ਜੀ ਬਿਲਕੁਲ ਬਿਲਕੁਲ, ਤੇ ਸ਼ੋਰੂਮ ਖੁੱਲ ਚੁੱਕਾ ਦੋਸਤੋ। ਪੰਡਿਤ ਜੀ, ਹੁਣ ਆਪਾਂ ਟਿਕਟਾਂ ਦੀ ਗੱਲ ਕਰ ਲੈਂਦੇ ਹਾਂ ਤੇ ਹੁਣ ਕਿਹੜੀਆਂ ਟਿਕਟਾਂ ਵਿਕ ਰਹੀਆਂ ਨੇ ਵੀ ਥੋੜਾ ਟਾਈਮ ਹੀ ਰਹਿ ਗਿਆ।
ਟਿਕਟਾਂ ਵੀ ਦੱਸਦੇ ਪਹਿਲਾਂ ਮੈਂ ਨਾ ਪਤਾ ਗੱਲ ਕੀ ਹੈ, ਪ੍ਰੋਪਰ ਐਡਰੈਸ ਦੱਸ ਦੇਣਾ ਜੀ।
ਹੂੰ ਐਡਰੈਸ ਸਮਝਾ ਦਿਓ।
ਦੇਖੋ, ਅੱਗੇ ਤੁਸੀਂ ਆਉਂਦੇ ਸੀ ਅਮਰਗੜ੍ਹ, ਹੁਣ ਤੁਸੀਂ ਆਉਣਾ ਮਲੇਰਕੋਟਲੇ।
ਹੂੰ ਜੀ
ਮਲੇਰਕੋਟਲੇ ਕਿਹੜੀ ਜਗ੍ਹਾ ਤੇ ਆਉਣਾ? ਰਾਜੇ ਦਾ ਬਾਗ।
ਅੱਛਾ।
ਰਾਜੇ ਦਾ ਬਾਗ ਕਿੱਥੇ ਆ? ਉਹ ਜੇ ਤੁਸੀਂ ਬਾਹਰੋਂ ਰੋਡ ਰੋਡ ਆ ਰਹੇ ਹੋ ਬਾਹਰੋਂ ਬਾਹਰ, ਤਾਂ ਤੁਸੀਂ ਜਰਗ ਚੌਂਕ ਤੋਂ ਸਿਰਫ ਦੋ ਮਿੰਟ ਦਾ ਰਸਤਾ ਪੈਟਰੋਲ ਪੰਪ ਦੇ ਨਾਲ, ਠੀਕ ਹੈ।
ਹੂੰ
ਉਸ ਤੋਂ ਬਾਅਦ ਜੇਕਰ ਤੁਸੀਂ ਬਾਜ਼ਾਰ ਵਿੱਚ ਦੀ ਆ ਰਹੇ ਹੋ, ਜਿੱਦਾਂ ਬਰਨਾਲਾ ਸਾਈਡ ਤੋਂ ਰਾਏਕੋਟ ਬਾਜ਼ਾਰ ਬੱਸ ਸਟੈਂਡ ਹੋ ਕੇ ਆ ਰਹੇ ਹੋ, ਆਹ ਮਲਤਾਨੀ ਚੌਂਕ ਆ ਕੇ ਨਾਲ ਹੀ ਰਾਜੇ ਦਾ ਬਾਗ ਆ।
ਹੂੰ
ਔਰ ਰਾਜੇ ਦੇ ਬਾਗ ਦੇ ਵਿੱਚ ਕਿੱਥੇ ਆਉਣਾ?
ਬਿਲਕੁਲ
ਅੰਬਾਲਾ ਅੱਖਾਂ ਦਾ ਹਸਪੀਟਲ ਇੱਕ ਸਾਈਡ, ਇੱਕ ਸਾਈਡ ਹੈਗਾ ਆਪਣੇ ਸੁਭਾਨ ਹਸਪੀਟਲ, ਵਿਚਾਲੇ ਆਪਣੀਆਂ ਲੋਕੇਸ਼ਨ ਆ ਜਿੱਥੇ ਆਪਾਂ ਬੈਠੇ ਆ।
ਠੀਕ ਹੈ ਠੀਕ ਹੈ, ਤੇ ਬਹੁਤ ਸੌਖਾ ਐਡਰੈਸ ਹੈ ਦੋਸਤੋ, ਹਸਪੀਟਲ ਬਹੁਤ ਮਸ਼ਹੂਰ ਹੈ ਇਹ।
ਠੀਕ ਹੈ, ਹਾਂਜੀ।
ਤੇ ਇਸ ਤੋਂ ਇਲਾਵਾ ਪੰਡਿਤ ਜੀ, ਹੁਣ ਟਿਕਟਾਂ ਤੇ ਆ ਜਾਂਦੇ ਆਪਾਂ, ਦਿਨ ਬਹੁਤ ਥੋੜੇ ਰਹਿ ਗਏ, ਜਿਹੜਾ ਵਿਸਾਖੀ ਬੰਪਰ ਆ ਉੱਨੀ ਤਰੀਕ ਨੂੰ ਨਿਕਲ ਰਿਹਾ।
ਵਿਸਾਖੀ ਬੰਪਰ ਦੀ ਸ਼ੁਰੂਆਤ ਦੇਖ ਦਿਲਬਾਗ ਇੱਕ ਤੁਹਾਨੂੰ ਦੱਸਦਾ, ਆਪਾਂ ਨੇ ਪਹਿਲੇ ਛੇ ਕਰੋੜ ਲਿਖ ਕੇ ਲਾਇਆ ਉੱਪਰ, ਕਿਉਂਕਿ ਨਵੇਂ ਸਾਲ ਦੇਖੋ ਜਿਹੜਾ ਆਪਾਂ ਨੇ ਅਮਰਗੜ੍ਹ ਸਟਾਰਟਿੰਗ ਕਰੀ ਸੀ ਕਰੀਬ ਪੰਜ ਲੱਖ ਨਾਲ ਦਸ ਲੱਖ ਨਾਲ ਨਾ, ਤੇ ਉਸ ਤੋਂ ਬਾਅਦ ਨਵੇਂ ਸਾਲ ਦੀ ਸ਼ੁਰੂਆਤ ਕਰੀਏ ਇੱਕੀ ਲੱਖ ਨਾਲ।
ਹੂੰ ਹੂੰ ਬਿਲਕੁਲ ਜੀ ਜੀ
ਪਰ ਪਰਮਾਤਮਾ ਨੂੰ ਬਸ, ਪਰਮਾਤਮਾ ਦੇ ਹਰ ਇੱਕ ਦਾ ਵਿਸ਼ਵਾਸ ਆ, ਆਪਾਂ ਜ਼ਿਆਦਾ ਵਿਸ਼ਵਾਸ ਕਰਦੇ, ਇਸ ਕਰਕੇ ਛੇ ਕਰੋੜ ਦਾ ਜਿਹੜਾ ਉਦਘਾਟਨ ਹੈ ਇਸ ਆਫਿਸ ਦੇ ਵਿੱਚ ਹੋਣ ਜਾ ਰਿਹਾ ਉੱਨੀ ਅਪ੍ਰੈਲ ਨੂੰ।
ਜੀ
ਜਿੰਨਾ ਜਿਹੜੇ ਆਪਣਾ ਮਨ ਕਹਿੰਦਾ ਵੀ ਇਹ ਉਰੋਂ ਹੀ ਆਉਣਾ।
ਉੱਨੀ ਅਪ੍ਰੈਲ ਨੂੰ ਨਾਲ ਤਾਂ ਡਰਾ ਨਿਕਲ ਜੂਗਾ ਛੇ ਕਰੋੜ ਦਾ ਤੇ ਨਾਲੇ ਇਸ ਆਫਿਸ ਦਾ ਉਦਘਾਟਨ ਹੋ ਜੂਗਾ।
ਹਾਂਜੀ ਹਾਂਜੀ, ਉਦਘਾਟਨ ਦਾ ਹੋ ਚੁੱਕਿਆ, ਟਿਕਟਾਂ ਮਿਲ ਰਹੀਆਂ ਨੇ, ਕੋਈ ਚੱਕਰ ਨਹੀਂ।
ਬਾਕੀ ਤਿਆਰੀ ਬਰੀ ਹੋ ਚੁੱਕੀ ਹੈ, ਟਿਕਟਾਂ ਵੈਸੇ ਟਿਕਟਾਂ ਮਿਲ ਰਹੀਆਂ ਨੇ, ਇੱਕ ਅਫੀਸ਼ੀਅਲੀ ਜਿਹੜਾ ਉਦਘਾਟਨ ਹੁੰਦਾ ਉਹ ਹਾਲੇ ਹੋਣਾ ਬਾਕੀ ਹੈਗਾ।
ਹਾਂਜੀ, ਉਹ ਅਸੀਂ ਆਪਾਂ ਕਰਾਂਗੇ, ਸਾਡੇ ਪ੍ਰੋਬਲਮ ਆ ਗਈ ਸੀ ਕੋਈ ਡੈਥ ਹੋ ਗਈ ਸੀ, ਉਹਦੇ ਕਰਕੇ ਅਸੀਂ ਰੁਕ ਗਏ ਸੀ।
ਹਾਂ ਠੀਕ ਹੈ।
ਤੇ ਇਹ ਟਿਕਟਾਂ ਇਹਦੇ ਵਿੱਚ ਨਾ ਕਈ ਲੋਕਾਂ ਨੂੰ ਇੱਕ ਹੋਰ ਦਿੱਕਤ ਆ ਵੀ ਛੇ ਕਰੋੜ ਪਤਾ ਨਹੀਂ ਦੋ ਜਣੇ ਨੂੰ ਮਿਲਣਾ, ਇਹ ਉਹਨਾਂ ਦੀ ਗਲਤਫਹਿਮੀ।
ਹੂੰ
ਜਿਹੜਾ ਛੇ ਕਰੋੜ ਦਾ ਪ੍ਰਾਈਜ਼ ਉਹ ਇੱਕੋ ਕਸਟਮਰ ਦਾ, ਯਾਨੀ ਵੱਡਾ ਪ੍ਰਾਈਜ਼ ਆ, ਤਿੰਨ ਚਾਰ ਪੀੜ੍ਹੀਆਂ ਆਰਾਮ ਨਾਲ ਬਹਿ ਕੇ ਖਾਣਗੀਆਂ।
ਠੀਕ ਹੈ, ਬਿਲਕੁਲ ਬਿਲਕੁਲ ਦੋਸਤੋ, ਸੱਤ ਪੀੜ੍ਹੀਆਂ ਬਹਿ ਕੇ ਖਾ ਸਕਦੀਆਂ ਪੰਡਤ ਜੀ, ਜਿਹੜੇ ਹਿਸਾਬ ਦਾ ਐਡਾ ਵੱਡਾ ਪ੍ਰਾਈਜ਼ ਹੈ ਇਹ।
ਹਾਂਜੀ, ਉਸ ਤੋਂ ਬਾਅਦ ਵੀਹ ਵੀਹ ਲੱਖ ਰੁਪਏ ਦੇ ਨੇ ਜੀ ਪੰਜ ਪ੍ਰਾਈਜ਼, ਪੰਜ ਦਸ ਦਸ ਲੱਖ ਦੇ ਨੇ, ਪੰਜ ਪੰਜ ਲੱਖ ਦੇ ਨੇ, ਤੇ ਅਨੇਕਾਂ ਇਨਾਮ ਹਜ਼ਾਰਾਂ ਰੁਪਏ ਦੇ ਨੇ ਇਹਦੇ ਵਿੱਚ।
ਹੂੰ
ਤੇ ਉਸ ਤੋਂ ਬਾਅਦ ਦੇ ਵਿੱਚ ਨਾ ਇੱਕ ਦਿਲਬਾਗ ਆਹ ਟਿਕਟਾਂ ਨੇ, ਇਹ ਜਾਣੀ ਕਿ ਮੈਂ ਕਹਿੰਦਾ ਇਹ ਉਹ ਟਿਕਟਾਂ ਨੇ ਵੀ ਜਿਹਨੂੰ ਕਦੇ ਜ਼ਿੰਦਗੀ 'ਚ ਇਨਾਮ ਨਹੀਂ ਲੱਗਿਆ, ਜਿਹਦਾ ਖਾਤਾ ਨਹੀਂ ਖੁੱਲਿਆ, ਆਹ ਵਾਲੀਆਂ ਪਾ ਲਓ।
ਜੀ ਹਾਂ, ਇਹ ਬਹੁਤ ਕੀਮਤੀ ਹੈ ਤੇ ਬਹੁਤ ਘੈਂਟ ਚੀਜ਼ਾਂ ਨੇ ਇਹ। ਆਹ ਵਾਲੀਆਂ ਪਾ ਲਓ, ਸਹੀ ਗੱਲ ਹੈ।
ਪਰ ਇਹ ਮਿਲਣਗੀਆਂ ਪਹਿਲਾਂ ਪਹਿਲਾਂ, ਬਾਅਦ 'ਚ ਨਹੀਂ ਮਿਲਣੀਆਂ।
ਇਹਦੀ ਇਹਦੀ ਭਾਜੀ ਦੀ ਖਾਸੀਅਤ ਦੱਸ ਦਿਓ ਕੀ ਹੈ।
ਖਾਸੀਅਤ ਟਿਕਟ ਹੀ ਵੀਹ ਹਜ਼ਾਰ ਛਪੀ ਆ ਸਾਰੀ।
ਟਿਕਟ ਹੀ ਸਾਰੀ ਵੀਹ ਹਜ਼ਾਰ ਛਪੀ ਆ
ਜਿੱਦਾਂ ਹੁਣ ਵਿਸਾਖੀ ਬੰਪਰ ਦੀ ਟਿਕਟ ਦੀ ਪ੍ਰਿੰਟਿੰਗ ਹੋਈ ਆ, ਮੈਂਬਰਸ਼ਿਪ ਆ ਦਸ ਲੱਖ ਆ, ਇਹ ਸਿਰਫ ਵੀਹ ਹਜ਼ਾਰ ਟਿਕਟ ਛਪੀ ਆ।
ਜੀ,
ਇੱਕ ਦਾ ਹਾਂ ਚਾਰ ਜ਼ੀਰੋ ਤੋਂ ਲੈ ਕੇ ਚਾਰ ਨੌ ਤੱਕ ਨੰਬਰ ਆ, ਠੀਕ ਹੈ।
ਦਸ ਹਜ਼ਾਰ ਏ ਤੇ ਦਸ ਹਜ਼ਾਰ ਬੀ। ਠੀਕ ਹੈ,
ਹੁਣ ਜਿਹੜੀ ਆਹ ਵਾਲੀ ਤੇਰੀ ਟਿਕਟ ਹੱਥ 'ਚ ਪੰਜਾਹ ਲੱਖ ਵਾਲੀ, ਇਹਦਾ ਡਰਾਅ ਹੈਗਾ ਸੱਤ ਤਰੀਕ ਦਾ, ਯਾਨੀ ਸੱਤ ਜੂਨ ਦਾ, ਠੀਕ ਹੈ।
ਅੱਛਾ, ਠੀਕ ਹੈ।
ਇੱਕ ਹਜ਼ਾਰ ਰੁਪਏ ਟਿਕਟ ਆ ਤੇ ਫਸਟ ਪ੍ਰਾਈਜ਼ ਪੰਜਾਹ ਲੱਖ ਆ, ਯਾਨੀ ਕਹਿਣ ਦਾ ਭਾਵ ਵੀਹ ਹਜ਼ਾਰ ਬੰਦੇ ਚੋਂ ਆਪਾਂ ਨੇ ਬਾਰਾਂ ਸੌ ਤਿੰਨ ਬੰਦੇ ਵਿਨਰ ਬਣਾ ਕੇ ਤੋਰ ਦੇਣੇ ਨੇ।
ਹਾਂ, ਤੇ ਉਦੋਂ ਪਹਿਲਾਂ ਹਾਂ ਨਿਕਲਣੀ ਹੈ।
ਉਦੋਂ ਪਹਿਲਾਂ ਆ ਗਈ ਆਹ ਵਾਲੀ, ਇਹ ਤਿੰਨ ਆਪਣੇ ਪੰਜਵੇਂ ਮਹੀਨੇ ਦੀ ਮਈ ਦੀ, ਤੇ ਦੋ ਹਜ਼ਾਰ ਰੁਪਏ ਟਿਕਟ ਆ, ਠੀਕ ਹੈ।
ਤਿੰਨ ਪੰਜ। ਹੂੰ ਜੀ,
ਤੇ ਇਹਦੇ ਵਿੱਚ ਆਪਾਂ ਨੇ ਵਿਨਰ ਬਣਾ ਕੇ ਤੋਰ ਦੇਣੇ ਨੇ ਜੀ ਬਾਰਾਂ ਤੇਰਾਂ ਤੇਰਾਂ ਸੌ ਬਵੰਜਾ ਬੰਦੇ, ਠੀਕ ਹੈ।
ਕਿਆ ਬਾਤ ਹੈ। ਤੇ ਵੀਹ ਹਜ਼ਾਰ ਬੰਦੇ ਚੋਂ ਸਿਰਫ ਤੇਰਾਂ ਸੌ ਬਵੰਜਾ ਬੰਦਿਆਂ ਨੂੰ ਇਨਾਮ ਮਿਲਣਾ ਦੋਸਤੋ, ਸਿਰਫ ਵੀਹ ਹਜ਼ਾਰ ਕਸਟਮਰ ਚਾਹੀਦਾ, ਠੀਕ ਹੈ।
ਹਾਂ, ਬਾਕੀ ਇਹ ਕਸਟਮਰ ਚਾਹੀਦਾ ਤੇ ਇੱਕ ਸਾਨੂੰ ਧਨੂ ਤੇ ਮਕਰ ਰਾਸ਼ੀ ਵਾਲੇ ਬੰਦੇ ਚਾਹੀਦੇ ਨੇ ਜਿਹੜੇ ਆਪਣਾ ਡੇਟ ਆਫ ਬਰਥ ਤੇ ਜਨਮ ਟਾਈਮ ਲੈ ਕੇ ਆਉਣ ਤੇ ਆਪਣੀ ਵਿਸਾਖੀ ਬੰਪਰ ਟਿਕਟ ਲੈ ਜਾਓ।
ਹੂੰ
ਦੇਣੀ ਪੰਜ ਸੱਤ ਨੇ ਹੁਣ ਤੁਹਾਡੇ ਕੋਲ, ਯਾਨੀ ਆਹ ਸ਼ਨੀਵਾਰ, ਅਗਲੇ ਸ਼ਨੀਵਾਰ ਦਾ ਡਰਾਅ ਹੋ ਜਾਣਾ
ਹਾਂ, ਦੇਣੀ ਦੋਸਤੋ ਪੰਜ ਸੱਤ ਰਹਿ ਗਏ। ਹਾਂ ਬਿਲਕੁਲ, ਅਗਲੇ ਸ਼ਨੀਵਾਰ ਡਰਾ ਹੋ ਜਾਣਾ ਕਹਿੰਦੇ ਪੰਡਿਤ ਜੀ।
ਤੇ ਉਹ ਜਿਸ ਦਿਨ ਦਾ ਡਰਾਅ ਹੋਣਾ ਮੈਂ ਹੋਊਂਗਾ ਉਸ ਦਿਨ ਲੁਧਿਆਣੇ।
ਹਾਂ, ਮੈਂ ਉਹੀ ਪੁੱਛਣਾ ਸੀ ਵੀ ਕਿਹੜੇ ਦਿਨ ਕਿੱਥੇ ਹੁੰਦੇ, ਮਾੜੇ ਉਹ ਦੱਸ ਦਿਓ ਚੀਜ਼ ਦੀ।
ਦੇਖੋ ਜੀ, ਬਾਕੀ ਦਿਨ ਤਾਂ ਆਪਣਾ ਹੁਣ ਪੱਕਾ ਇਹ ਲਾ ਹੀ ਦਿੱਤਾ ਆਪਾਂ ਨੇ ਆਫਿਸ, ਠੀਕ ਹੈ।
ਹੂੰ
ਤੇ ਇਸ ਤੋਂ ਬਿਨਾਂ ਮੰਗਲਵਾਰ ਨੂੰ ਨੇ ਆਪਾਂ ਬਠਿੰਡੇ, ਜੇਕਰ ਕਿਸੇ ਨੇ ਮੈਨੂੰ ਮਿਲ ਕੇ ਟਿਕਟ ਪਾਉਣੀ ਤਾਂ ਮੰਗਲਵਾਰ ਨੂੰ ਬਠਿੰਡੇ ਆਓ। ਬਾਕੀ ਦਿਨ ਵੀ ਬਠਿੰਡੇ ਆਪਣੇ ਉੱਥੇ ਟਿਕਟ ਮਿਲਦੀ ਹੈ, ਪੱਕਾ ਸੈਟਅਪ ਕਰ ਚੁੱਕੇ ਹਾਂ ਆਪਾਂ।
ਬਿਲਕੁਲ ਜੀ। ਹੂੰ
ਉਸ ਤੋਂ ਇਲਾਵਾ ਜੀ ਆਪਣਾ ਲੁਧਿਆਣੇ, ਲੁਧਿਆਣੇ ਘੰਟਾ ਘਰ ਦੁਕਾਨ ਨੰਬਰ ਚਾਲੀ ਜੀਟੀਬੀ ਮਾਰਕੀਟ ਵਿੱਚ ਜਾ ਕੇ ਤੁਸੀਂ ਟੋਕਨ ਲਗਵਾ ਸਕਦੇ ਹੋ।
ਹੂੰ ਜੀ।
ਉੱਥੇ ਮੈਂ ਆਉਣਾ ਸ਼ਨੀਵਾਰ ਨੂੰ, ਠੀਕ ਹੈ। ਬਾਕੀ ਦਿਨ ਤੁਹਾਨੂੰ ਉਰੇ ਮਿਲੂਗਾ।
ਹੂੰ
ਜਿਹੜੇ ਮੇਰੇ ਅਮਰਗੜ੍ਹ ਦੇ ਲੋਕਲ ਕਸਟਮਰ ਨੂੰ ਹਲੇ ਮੇਰਾ ਉੱਥੇ ਸਟਾਕ ਹੈਗਾ, ਚੱਲੀ ਜਾ ਰਿਹਾ ਵੀ ਕਸਟਮਰ ਨੂੰ ਪਤਾ ਲੱਗੀ ਜਾਵੇ, ਹਨਾ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਵੀ ਜਿਨ੍ਹਾਂ ਨੇ ਆਉਣਾ ਮਲੇਰਕੋਟਲੇ ਆਉਣਾ, ਜਿੱਦਾਂ ਅਮਰਗੜ੍ਹ ਪਿਆਰ ਦਿੱਤਾ ਉਦਾਂ ਹੀ ਮਲੇਰਕੋਟਲੇ ਤੇ ਛੇ ਕਰੋੜ ਦੇ ਨਾਲ ਸ਼ੁਰੂਆਤ ਕਰੂੰਗਾ ਮਲੇਰਕੋਟਲੇ ਦੀ।
ਬਿਲਕੁਲ ਬਿਲਕੁਲ। ਹੂੰ ਬਿਲਕੁਲ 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 ਦੋਸਤੋ, ਬਾਕੀ ਵੀਡੀਓ ਦੇ ਉੱਤੇ ਜਿਹੜਾ ਫੋਨ ਨੰਬਰ ਵਗੈਰਾ ਲਿਖਿਆ ਹੋਇਆ, ਐਡਰੈਸ ਵੀ ਲਿਖਿਆ ਹੋਇਆ, ਲੋਕੇਸ਼ਨ ਵੀ ਉੱਤੇ ਪਾਈ ਹੋਈ ਆ। ਕੋਈ ਗੱਲਬਾਤ ਕਰਨੀ ਤੁਸੀਂ ਸਿੱਧੀ ਗੱਲ ਵੀ ਕਰ ਸਕਦੇ ਹੋ, ਲੋਕੇਸ਼ਨ ਤੇ ਕਲਿੱਕ ਕਰਕੇ ਸਿੱਧੇ ਇੱਥੇ ਪਹੁੰਚ ਵੀ ਸਕਦੇ ਹੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਪੰਡਿਤ ਜੀ, ਸ਼ੇਅਰ ਕਰਨ ਵਾਲਾ ਵੈਸੇ ਵੀ ਦੱਸ ਦਿਓ।
ਸ਼ੇਅਰ ਕਰਨ ਵਾਲਿਆਂ ਨੂੰ ਜੀ ਪੰਜ ਕਸਟਮਰ ਚੁਣੂਗਾ ਰੱਖੜੀ ਤੋਂ ਦੂਜੇ ਦਿਨ। ਪਹਿਲੇ ਨੂੰ ਸੋਨੇ ਦੀ ਅੰਗੂਠੀ, ਦੂਜੇ ਨੂੰ ਐਂਡਰਾਇਡ ਮੋਬਾਈਲ, ਤੀਜੇ ਨੂੰ ਕੀਪੈਡ ਮੋਬਾਈਲ, ਦੋ ਸਰਪ੍ਰਾਈਜ਼ ਗਿਫਟ ਦਵਾਂਗੇ।
ਹੂੰ ਹੂੰ
ਪੰਜ ਕਸਟਮਰ ਆਪਾਂ ਚੁਣਦਾ ਨਹੀਂ ਰੱਖਦੇ ਜਿਹੜੇ ਵੀਡੀਓ ਸ਼ੇਅਰ ਕਰ ਰਹੇ ਨੇ।
ਵੀਡੀਓ ਸ਼ੇਅਰ ਕਰਨਗੇ ਦੋਸਤੋ, ਦੱਬ ਕੇ ਸ਼ੇਅਰ ਕਰ ਦਿਓ, ਸੋਹਣਾ ਜਿਹਾ ਕਮੈਂਟ ਕਰ ਦਿਓ, ਇੰਨੀ ਕੁ ਸ਼ੇਅਰ ਕਰ ਦਿਓ ਵੀ ਤੁਹਾਡਾ ਜਿਹੜਾ ਇਨਾਮ ਆ ਪਹਿਲਾਂ ਤੁਹਾਨੂੰ ਹੀ ਮਿਲ ਜੇ ਉਹ।
ਬਾਕੀ ਇਹ ਲੋਕੇਸ਼ਨ ਦੇਖ ਲਓ ਵੀ ਆ ਮੋੜ ਮੁੜ ਕੇ ਨਾ ਨਾਲ ਮੋਟਰਸਾਈਕਲਾਂ ਦੀ ਦੁਕਾਨ ਆ, ਆਟੋ ਡੀਲਰ ਨੇ ਸਾਹਮਣੇ ਮਸਜਿਦ ਆ, ਠੀਕ ਹੈ।
ਹੂੰ
ਇਹਦੇ ਨਾਲ ਹੀ ਮੁੜ ਕੇ ਆਹ ਬੋਰਡ ਦੇਖ ਲਓ ਵੀ ਲੱਗਿਆ, ਠੀਕ ਹੈ।
ਹੂੰ
ਤੇ ਅੰਬਾਲਾ ਅੱਖਾਂ ਦਾ ਹਸਪੀਟਲ ਉਹ ਆ ਗਿਆ, ਠੀਕ ਹੈ। ਇੱਧਰ ਨਾਲ ਖੇੜੀ ਬ੍ਰਦਰ, ਯਾਨੀ ਵਿਚਾਲੇ ਆਪਾਂ ਬੈਠੇ ਆ, ਠੀਕ ਹੈ।
ਜੀ।
ਇਹ ਚੀਜ਼ ਦਾ ਧਿਆਨ ਰੱਖਿਓ, ਕਈ ਬੰਦੇ ਇੱਥੇ ਗੇੜੇ ਕੱਢਦੇ ਫਿਰੀ ਜਾਂਦੇ ਨੇ, ਪਤਾ ਹੀ ਲੱਗਦਾ। ਥੋੜਾ ਜਿਹਾ ਨਾ ਆਹ ਬੈਨਰ ਲੱਗਿਆ ਮੂਹਰੇ, ਇਹ ਆਪਾਂ ਲਾ ਦਾਂਗੇ, ਇਹਦੀ ਦਿੱਕਤ ਪੈਂਦੀ ਹੈ। ਇਹ ਹੁਣ ਸੈਲੂਨ ਨਹੀਂ ਹੈਗਾ, ਪੰਡਤ ਲਾਟਰੀ ਏਜੰਸੀ ਦਾ ਆਫਿਸ ਹੈ ਸਾਰਾ, ਠੀਕ ਹੈ ਜੀ।
ਹੂੰ ਬਿਲਕੁਲ ਬਿਲਕੁਲ, ਸ਼ੇਅਰ ਕਰ ਦਿਓ ਵੀਡੀਓ ਨੂੰ ਦੋਸਤੋ।